ਉਨਾਹਠ ਗਿਆਰਾਂ, ਅਠਵੰਜਾ ਤੇ ਉਨਾਹਠ ਹਾਰਸ ਪਾਵਰ ਦਾ ਇੰਜਨ, ਦੋ ਵੀਲ ਡਰਾਈਵ, ਚਾਰ ਸਿਲੰਡਰ, ਅੱਠ ਅਗਲੇ ਗੇਅਰ ਤੇ ਦੋ ਪਿਛਲੇ ਗੇਅਰ, ਸੱਤ ਸੌ ਅਠੱਤਰ ਕਿਲੋ ਤੋਂ ਲੈ ਕੇ ਅਠਾਰਾਂ ਸੌ ਕਿਲੋ ਤੱਕ ਭਾਰ ਚੱਕਣ ਦੀ ਸ਼ਮਤਾ, ਡਿਪੈਂਡ ਕਰਦਾ ਤੁਸੀਂ ਕਿਹੜੀ ਮੋਡੀਫਿਕੇਸ਼ਨਸ ਕਰਾਈਆਂ ਨੇ ਆਪਣੇ ਟਰੈਕਟਰ 'ਚ। ਸੱਤਰ ਲੀਟਰ ਦੀ ਤੇਲ ਦੀ ਕਪੈਸਿਟੀ ਤੇ ਜ਼ਿਆਦਾਤਰ ਇਹ 'ਚ ਆਉਂਦਾ ਹੈ ਪਾਵਰ ਸਟੀਅਰਿੰਗ। ਇਹਨੂੰ ਕਹਿੰਦੇ ਆ ਸਹੀ ਮਾਇਨੇ 'ਚ ਝੋਟਾ। ਤਾਂ ਹੀ ਝੋਟੇ ਸਿੱਧੂ ਬਾਈ ਦਾ ਫੇਵਰੇਟ ਟਰੈਕਟਰ ਸੀ। ਮਾਨਸਾ ਦੇ ਪਿੰਡ ਦੀ ਗਲੀਆਂ 'ਚ ਗੇੜੀ ਵੀ ਇਹ 'ਤੇ ਹੀ ਵੱਜਦੀ ਸੀ ਤੇ ਖੇਤੀ ਵੀ ਇਹਦੇ ਨਾਲ ਹੀ ਹੁੰਦੀ ਸੀ। ਹੁਣ ਖੇਤੀ ਜਿਹੜੀ ਹੈ, ਪੁਰਾਣੇ ਸਮੇਂ ਤੇ ਜਿਹੜੀ ਆਪਣੀ ਖੇਤੀ ਹੁੰਦੀ ਸੀ ਉਹ ਹਲ ਨਾਲ ਹੁੰਦੀ ਸੀ। ਹਲ ਨਾਲ ਪਹਿਲਾਂ ਤਾਂ ਬੰਦੇ ਹੀ ਕਰਦੇ ਸੀਗੇ, ਫਿਰ ਬਲਦਾਂ ਤੇ ਹਲ ਬੰਨ੍ਹ ਕੇ ਆਪਾਂ ਖੇਤੀ ਕਰਦੇ ਸੀ। ਸਾਇੰਸ ਨੇ ਤਰੱਕੀ ਕੀਤੀ ਤੇ ਟਰੈਕਟਰ ਆਇਆ। ਟਰੈਕਟਰ ਦੇ ਆਉਣ ਨਾਲ ਜਿਹੜੀ ਖੇਤੀ ਸੀ ਉਹ ਬਹੁਤ ਆਸਾਨ ਹੋ ਗਈ। ਜਦੋਂ ਕਿਸਾਨਾਂ ਨੇ ਟਰੈਕਟਰ ਨੂੰ ਯੂਜ਼ ਕੀਤਾ ਤੇ ਮੈਂ ਤੁਹਾਨੂੰ ਕਹਾਂ, ਟਰੈਕਟਰ ਨਾ ਉਹਨਾਂ ਦਾ ਦੂਜਾ ਪੁੱਤ ਬਣ ਗਿਆ ਸੀ, ਕਿਉਂਕਿ ਟਰੈਕਟਰ ਦੇ ਨਾਲ ਉਹਨਾਂ ਨੂੰ ਇੰਨੀ ਸੌਖ ਹੋ ਗਈ ਸੀਗੀ ਕਿ ਉਹਨਾਂ ਦਾ ਕੰਮ ਜਿਹੜਾ ਸੀਗਾ ਉਹ ਅੱਧਾ ਰਹਿ ਗਿਆ। ਤੇ ਭਾਰਤ ਵਿੱਚ ਜਿਹੜਾ ਟਰੈਕਟਰ ਹੈ, ਟਰੈਕਟਰ ਦੇ ਨਾਂ ਦੇ ਨਾਲ ਇੱਕ ਨਾਂ ਹਮੇਸ਼ਾ ਲਿਆ ਜਾਊਗਾ, ਲਿਆ ਜਾਂਦਾ ਸੀ, ਹੁਣ ਵੀ ਲਿਆ ਜਾ ਰਿਹਾ ਤੇ ਅੱਗੇ ਵੀ ਲਿਆ ਜਾਊਗਾ, ਉਹ ਨਾਮ ਹੈ H M T। ਇਹ ਜਿਹੜੀ H M T company ਹੈ, ਇਹ ਸਰਕਾਰ ਨੇ ਬਣਾਈ ਸੀ ਉੱਨੀ ਸੌ ਤਰਵੰਜਾ ਦੇ ਵਿੱਚ। ਇਹਦਾ ਜਿਹੜਾ ਮੇਨ ਕੰਮ ਸੀਗਾ ਉਹ ਸੀਗਾ ਮਸ਼ੀਨੀ ਸੰਦ ਬਣਾਉਣਾ, ਤਾਂ ਕਿ ਭਾਰਤ ਆਤਮ ਨਿਰਭਰ ਹੋ ਸਕੇ। ਆਜ਼ਾਦੀ ਤੋਂ ਬਾਅਦ ਆਪਣੇ ਦੇਸ਼ 'ਚ ਇੰਡਸਟਰੀ ਨਹੀਂ ਸੀਗੀ। ਸੂਈ ਤੋਂ ਲੈ ਕੇ ਕੋਈ ਵੀ ਚੀਜ਼ ਆਪਾਂ ਖੁਦ ਨਹੀਂ ਬਣਾਉਂਦੇ ਸੀ, ਸਾਰਾ ਕੁਝ ਇੰਪੋਰਟ ਹੁੰਦਾ ਸੀ। ਤੇ ਭਾਰਤ ਸਰਕਾਰ ਦੀ ਵਿਜ਼ਨ ਸੀ ਕਿ ਆਪਾਂ ਸਭ ਕੁਝ ਇੱਥੇ ਹੀ ਬਣਾਉਣਾ ਹੈ। ਹੁਣ ਜੇ ਮਸ਼ੀਨਾਂ ਬਣਾਓਗੇ ਤਾਂ ਮਸ਼ੀਨਾਂ ਦੇ ਸੰਦ ਵੀ ਚਾਹੀਦੇ ਨੇ, ਉਹਨਾਂ ਨੂੰ ਠੀਕ ਕਰਨ ਵਾਸਤੇ ਵੀ ਤੇ ਉਹਨਾਂ ਦੇ ਵਿੱਚ ਜਿਹੜੇ ਸੰਦ ਲੱਗਦੇ ਆ ਉਹ ਵੀ। ਜਿਹੜਾ ਉਹਨਾਂ ਦੀ ਵਿਜ਼ਨ ਸੀਗੀ ਉਹ ਤਾਂ ਇਹੀ ਸੀ, ਸੰਦ ਬਣਾਉਣੇ ਆ। ਉੱਨੀ ਸੌ ਤਰਵੰਜਾ ਤੋਂ ਲੈ ਕੇ ਉੱਨੀ ਸੌ ਸੱਠ ਤੱਕ ਸੰਦ ਹੀ ਬਣਾਏ ਇਸ ਕੰਪਨੀ ਨੇ। ਫਿਰ ਆਇਆ ਉੱਨੀ ਸੌ ਇਕਾਹਠ। ਉੱਨੀ ਸੌ ਇਕਾਹਠ ਦੇ ਵਿੱਚ ਸਮਾਂ ਬਦਲਿਆ ਤੇ ਹਰ ਭਾਰਤੀ ਦੀ ਕਲਾਈ ਤੇ ਘੜੀ ਆਈ। ਘੜੀ ਦਾ ਨਾਂ ਸੀ H M T। ਇਹਨੇ ਦੇਸ਼ ਤੇ ਰਾਜ ਕੀਤਾ। H M T ਜਿਹੜੀ ਸੀਗੀ ਉਹ ਭਾਰਤ ਦੇ ਬਦਲਦੇ ਸਮੇਂ ਦੀ ਪਹਿਚਾਨ ਸੀ। H M T ਦੀ ਘੜੀਆਂ ਨੇ ਉੱਨੀ ਸੌ ਇਕਾਹਠ ਦੇ ਵਿੱਚ ਭਾਰਤ 'ਚ ਆਪਣਾ ਵਰਚਸਵ ਕਾਇਮ ਕੀਤਾ। ਫਿਰ ਆਇਆ ਉੱਨੀ ਸੌ ਸੱਤਰ ਦਾ ਦਹਾਕਾ ਤੇ ਉੱਨੀ ਸੌ ਇਕਹੱਤਰ ਦੇ ਵਿੱਚ H M T company ਨੇ ਡਿਸਾਈਡ ਕੀਤਾ ਕਿ ਹੁਣ ਆਪਾਂ ਬਣਾਵਾਂਗੇ ਟਰੈਕਟਰ ਕਿਸਾਨਾਂ ਦੇ ਲਈ। ਤੇ ਪਹਿਲਾ ਟਰੈਕਟਰ H M T ਨੇ ਬਣਾਇਆ ਜ਼ਿਟੋਰ ਚੈਕੋਸਲੋਵਾਕੀਆ ਦੀ ਕੰਪਨੀ ਦੇ ਨਾਲ ਮਿਲ ਕੇ, ਜਿਹਦਾ ਨਾਂ ਰੱਖਿਆ ਗਿਆ H M T ਜ਼ਿਟੋਰ ਪੱਚੀ ਗਿਆਰਾਂ।
ਉਹਦਾ ਪਾਵਰਫੁਲ ਇੰਜਨ ਤੇ ਸਿੰਪਲ ਡਿਜ਼ਾਈਨ, ਇਹੀ ਦੋ ਕਾਰਨ ਸੀ ਕਿ ਜ਼ਿਟੋਰ ਪੱਚੀ ਗਿਆਰਾਂ ਪੂਰੇ ਭਾਰਤ ਵਿੱਚ ਮਸ਼ਹੂਰ ਹੋ ਗਿਆ। ਇਹਨਾਂ ਨੇ ਜਿਹੜੀ ਆਪਣੀ ਸ਼ੁਰੂਆਤ ਕੀਤੀ ਸੀ, ਉਹ ਪੱਚੀ ਹਾਰਸ ਪਾਵਰ ਦੇ ਇੰਜਨਾਂ ਤੋਂ ਕੀਤੀ ਜਿਹੜੇ ਟਰੈਕਟਰ 'ਚ ਲੱਗਦੇ ਸੀ। ਬਟ ਹੌਲੀ ਹੌਲੀ ਇਹਨਾਂ ਨੇ ਆਪਣੀ ਜਿਹੜੀ ਪ੍ਰੋਡਕਟ ਰੇਂਜ ਸੀ, ਉਹ ਪੱਚੀ ਹਾਰਸ ਪਾਵਰ ਤੋਂ ਲੈ ਕੇ ਸੱਤਰ ਹਾਰਸ ਪਾਵਰ ਤੱਕ ਲੈ ਕੇ ਜਾਂਦੀ। ਬਹੁਤ ਸਾਰੇ ਮਾਡਲ ਇਹਨਾਂ ਨੇ ਕੱਢੇ, ਜਿਹਦੇ ਵਿੱਚ ਪੱਚੀ ਬਾਈ D X, ਪੈਂਤੀ ਬਾਈ D X, ਪੰਜਾਹ ਬਾਈ D X, ਪੈਂਹਠ ਬਾਈ D X ਵੀ ਆਏ। ਇਹ ਜਿਹੜੇ ਡਿਫਰੈਂਟ ਡਿਫਰੈਂਟ ਮਾਡਲਸ ਇਹਨਾਂ ਨੇ ਕੱਢੇ ਸੀਗੇ, ਉਹ ਕਿਸਾਨਾਂ ਦੀ ਭਿੰਨ ਭਿੰਨ ਜਿਹੜੀ ਉਹਨਾਂ ਦੀਆਂ ਜ਼ਰੂਰਤਾਂ ਸੀਗੀਆਂ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕੱਢੇ। ਜੇ ਖੇਤ ਹੈ ਤੇ ਤੁਸੀਂ ਜਿਹੜਾ ਹੈਗਾ ਹੈ ਘੱਟ ਹਾਰਸ ਪਾਵਰ ਵਾਲਾ ਇੰਜਨ ਵਾਲਾ ਟਰੈਕਟਰ ਜਿਹੜਾ ਹੈ ਉਹ ਯੂਜ਼ ਕਰੋ, ਜੇ ਖੇਤ ਵੱਡਾ ਹੈ ਤਾਂ ਵੱਡੀ ਹਾਰਸ ਪਾਵਰ ਵਾਲਾ।
ਛੋਟਾ
ਹੁਣ ਜਿਹੜੇ H M T ਦੇ ਟਰੈਕਟਰ ਸੀਗੇ, ਉਹ ਭਾਰਤ ਦੇ ਕਿਸਾਨਾਂ ਦੇ ਦਿਲ ਵਿੱਚ ਵਸ ਗਏ। ਕਿਉਂ? ਚਾਰ ਜਿਹੜੇ ਮੇਨ ਕਾਰਨ ਸੀਗੇ ਉਹਨਾਂ ਦੇ ਭਾਰਤ ਦੇ ਕਿਸਾਨਾਂ ਦੇ ਦਿਲਾਂ ਵਿੱਚ ਰਾਜ ਕਰਨ ਦੇ। ਪਹਿਲਾ ਜਿਹੜਾ ਕਾਰਨ ਸੀਗਾ, ਉਹ ਸੀਗਾ ਮਜ਼ਬੂਤ ਬਾਡੀ। ਜਿੱਥੇ ਮਰਜ਼ੀ ਚਲਾ ਲਓ, ਚਿੱਕੜ 'ਚ ਚਲਾ ਲਓ, ਗਿੱਲੀ ਮਿੱਟੀ 'ਚ ਚਲਾ ਲਓ, ਸੁੱਕੀ 'ਚ ਚਲਾ ਲਓ, ਸੜਕ ਤੇ ਚਲਾ ਲਓ, ਪੈਲੀ ਤੇ ਚਲਾ ਲਓ, ਜਿੱਥੇ ਮਰਜ਼ੀ ਚਲਾ ਲਓ। ਦੂਸਰਾ ਕਾਰਨ ਸੀਗਾ ਆਸਾਨ ਮੁਰੰਮਤ। ਹੁਣ ਟਰੈਕਟਰ ਹੈ, ਮਸ਼ੀਨ ਹੈ, ਚੱਲੂਗੀ, ਖਰਾਬ ਵੀ ਹੋਊਗੀ, ਸ਼ਹਿਰ ਨਹੀਂ ਲੈ ਕੇ ਜਾਣਾ ਸੀ, ਪਿੰਡ ਦੇ ਮਕੈਨਿਕ ਤੋਂ ਹੀ ਠੀਕ ਕਰਾ ਲੈਂਦੇ ਸੀਗੇ। ਐਸੀ ਟੈਕਨੋਲੋਜੀ ਜਿਹੜੀ ਸੀ H M T ਦੀ ਸੀਗੀ। ਪੁਰਜੇ ਸਸਤੇ ਮਿਲਦੇ ਸੀ। ਹੁਣ ਭਾਰਤ 'ਚ ਹੀ ਬਣਦਾ ਸੀਗਾ ਤੇ ਆਪਾਂ ਨੂੰ ਇੰਪੋਰਟ ਨਹੀਂ ਕਰਨਾ ਪੈਂਦਾ ਸੀਗਾ। ਸਸਤਾ ਸੀਗਾ ਪੁਰਜਾ ਤੇ ਡਿਊਰੇਬਲ ਵੀ ਸੀਗਾ ਜਿਹੜਾ ਪੁਰਜਾ ਸੀਗਾ ਇਹਦਾ। ਤੇ ਚੌਥੀ ਜਿਹੜਾ ਸੀਗਾ ਮਾਈਲੇਜ। ਭਾਰਤ ਜਿਹੜੇ ਭਾਰਤੀ ਲੋਕ ਨੇ, ਉਹ ਮਾਈਲੇਜ ਨਾਲ ਥੋੜਾ ਜਿਹਾ ਆਬਸੈਸਡ ਨੇ ਤੇ ਇਹਦੀ ਮਾਈਲੇਜ ਵੀ ਵਧੀਆ ਹੁੰਦੀ ਸੀ। ਇਹਨਾਂ ਚਾਰਾਂ ਕਾਰਨਾਂ ਕਰਕੇ ਹੀ ਹਰ ਇੱਕ ਭਾਰਤੀ ਦੀ ਪਸੰਦ ਸੀ H M T ਦਾ ਟਰੈਕਟਰ। ਇੱਕ ਵਾਰ ਜਿਹੜਾ H M T ਦਾ ਟਰੈਕਟਰ ਲੈ ਲੈਂਦਾ ਸੀ, ਉਹ ਸਾਲਾਂ ਤੱਕ ਉਹਨੂੰ ਛੱਡਦਾ ਨਹੀਂ ਸੀ। ਉੱਨੀ ਸੌ ਅੱਸੀ ਤੇ ਨੱਬੇ ਦੇ ਦਹਾਕੇ ਵਿੱਚ ਪੂਰੇ ਭਾਰਤ ਵਰਸ਼ ਵਿੱਚ ਇਹਨਾਂ ਦੇ ਟਰੈਕਟਰਾਂ ਦੀ ਮੰਗ ਜਿਹੜੀ ਸੀਗੀ, ਉਹ ਚਰਮ ਤੇ ਸੀ। ਪੰਜਾਬ ਹੋਵੇ, ਹਰਿਆਣਾ ਹੋਵੇ, ਯੂਪੀ ਹੋਵੇ, ਮਹਾਰਾਸ਼ਟਰਾ ਹੋਵੇ, ਹਰ ਸਟੇਟ 'ਚ ਟਰੈਕਟਰ ਜਿਹੜਾ ਸੀਗਾ ਉਹ ਚੱਲਦਾ ਸੀ ਤੇ ਵਿਕਦਾ ਸੀ। ਆਪਾਂ ਇਹ ਕਹਿ ਸਕਦੇ ਹਾਂ ਕਿ ਖੇਤੀ ਦੇ ਸਮਾਨਾਂਤਰ ਜਿਹੜਾ ਸੀਗਾ ਉਹ ਟਰੈਕਟਰ ਜਿਹੜਾ ਸੀਗਾ H M T ਦਾ, ਖੇਤੀ ਤੇ H M T ਦਾ ਟਰੈਕਟਰ ਦੋਨੋਂ ਨਾਲ-ਨਾਲ ਚੱਲਦੇ ਸੀ। ਸਾਲ ਦੇ ਵਿੱਚ ਹਜ਼ਾਰਾਂ ਟਰੈਕਟਰ ਵਿਕਦੇ ਸੀ। ਮੇਡ ਇਨ ਇੰਡੀਆ ਦਾ ਜਿਹੜਾ ਪਰਚਮ ਸੀਗਾ, ਉਹ ਲਹਿਰਾ ਰਿਹਾ ਸੀ। ਬਟ ਵਕਤ ਹਰ ਵਾਰ ਇੱਕੋ ਜਿਹਾ ਨਹੀਂ ਰਹਿੰਦਾ। ਘੜੀ 'ਚ ਤਿੰਨ, ਛੇ, ਨੌਂ, ਬਾਰਾਂ ਸਾਰਿਆਂ ਦੇ ਵੱਜਦੇ ਆ, ਇਹਨਾਂ ਦੇ ਵੀ ਵੱਜ ਗਏ। ਹੋਇਆ ਕਿ ਨਵੀਂ ਕੰਪਨੀਆਂ ਆ ਗਈਆਂ, ਸੋਨਾਲਿਕਾ, ਸਵਰਾਜ, ਮਹਿੰਦਰਾ। ਹੁਣ ਜਿਹੜੀ ਇਹ ਨਵੀਂ ਕੰਪਨੀਆਂ ਸੀਗੀਆਂ, ਇਹਨਾਂ ਦੇ ਟਰੈਕਟਰਾਂ 'ਚ ਆਧੁਨਿਕ ਫੀਚਰ ਸੀਗੇ, ਨਵੀਂ ਟੈਕਨੋਲੋਜੀ ਸੀ। ਇਹਨਾਂ ਦੀ ਫੈਕਟਰੀਆਂ 'ਚ ਇੱਕ ਦਿਨ 'ਚ ਕਈ ਸੌਆਂ ਟਰੈਕਟਰ ਬਣਦੇ ਸੀ।
ਹੁਣ ਜਿਹੜੀ H M T ਸੀਗੀ, ਉਹ ਸਰਕਾਰੀ ਕੰਪਨੀ ਸੀ। ਹੁਣ ਸਰਕਾਰੀ ਕੰਪਨੀ ਦੇ ਨਾਲ ਥੋੜੀ ਦਿੱਕਤਾਂ ਵੀ ਹੁੰਦੀਆਂ। ਇਹਨਾਂ ਨੂੰ ਆਰਥਿਕ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ। ਸਰਕਾਰੀ ਬਦਲਾਅ ਹੋਏ, ਨੀਤੀਆਂ ਆਈਆਂ ਜਿਹੜਾ ਕਿ ਸਰਕਾਰੀ ਕੰਪਨੀਆਂ ਦੇ ਫੇਵਰ 'ਚ ਨਹੀਂ ਸੀ। ਪੁਰਾਣੀ ਤਕਨੀਕ ਨਾਲ ਇਹ ਜੁੜੇ ਰਹੇ, ਲੇਕਿਨ ਜਿਹੜੀ ਟਰੈਕਟਰ ਦੀ ਰੇਸ ਸੀਗੀ, ਉਹਦੇ ਵਿੱਚ ਇਹ ਪਿੱਛੇ ਹੁੰਦੇ ਗਏ। ਦੋ ਹਜ਼ਾਰ ਸੋਲਾਂ ਵਿੱਚ ਆ ਕੇ H M T ਨੇ ਟਰੈਕਟਰ ਬਣਾਉਣੇ ਬੰਦ ਕਰਤੇ, ਲੇਕਿਨ ਤੁਸੀਂ ਅੱਜ ਵੀ ਭਾਰਤ ਦੇ ਖੇਤਾਂ ਵਿੱਚ ਆਪਣਾ ਪੁਰਾਣਾ H M T ਮਿਹਨਤ ਕਰਦਾ ਜ਼ਰੂਰ ਦੇਖੋਗੇ। ਅੱਜ ਵੀ ਇਹ ਟਰੈਕਟਰ ਜਿਹੜਾ ਹੈ, ਉਹ ਭਾਰਤ ਦੇ ਕਿਸਾਨਾਂ ਦੇ ਦਿਲਾਂ 'ਚ ਰਾਜ ਕਰਦਾ ਹੈ, ਜੋ ਕਿ ਇਸ ਚੀਜ਼ ਨੂੰ ਸਾਬਤ ਕਰਦਾ ਹੈ, ਓਲਡ is gold, ਤੇ ਜੇ ਕੁਆਲਿਟੀ ਹੋਵੇ ਤਾਂ ਕੁਆਲਿਟੀ ਕਦੇ ਵੀ ਪੁਰਾਣੀ ਨਹੀਂ ਹੁੰਦੀ। ਇਹ ਜਿਹੜਾ ਟਰੈਕਟਰ ਹੈ, ਇਹ ਭਾਰਤੀ ਕਿਸਾਨਾਂ ਦਾ ਸਹੀ ਮਾਇਨੇ 'ਚ ਪੁੱਤ ਤੇ ਅਸਲੀ ਦੋਸਤ ਸੀਗਾ, ਜੋ ਅੱਜ ਵੀ ਹੈ। ਇਹ ਉਹਨਾਂ ਵਾਸਤੇ ਸਿਰਫ ਇੱਕ ਟਰੈਕਟਰ ਨਹੀਂ ਸੀ, ਇਹ ਉਹਨਾਂ ਦੀ ਇੱਕ ਵਿਰਾਸਤ ਦੀ ਯਾਦ ਹੈ। ਤੁਹਾਡੇ ਪਿੰਡ ਦੇ ਵਿੱਚ ਵੀ ਜੇ ਅੱਜ ਕੱਲ ਕੋਈ ਵੀ H M T ਦਾ ਟਰੈਕਟਰ ਚਲਾਉਂਦਾ ਹੈ, ਤਾਂ ਉਹਦੀ ਫੋਟੋ ਖਿੱਚ ਕੇ ਪਾਓ ਕਮੈਂਟ 'ਚ, ਆਪਣੀ ਕਹਾਣੀ ਜਿਹੜੀ ਹੈਗੀ ਹੈ ਉਹ ਸ਼ੇਅਰ ਕਰੋ। ਇਹ ਸੀ ਭਾਰਤ ਦੇ ਪਸੰਦੀਦਾ ਟਰੈਕਟਰ H M T ਦੀ ਕਹਾਣੀ। ਐਸੀ ਹੋਰ ਕਹਾਣੀਆਂ ਜੇ ਤੁਸੀਂ ਮੇਰੇ ਤੋਂ ਸੁਣਨਾ ਚਾਹੁੰਦੇ ਹੋ ਤਾਂ ਕਮੈਂਟ ਸੈਕਸ਼ਨ 'ਚ ਮੈਂਸ਼ਨ ਕਰੋ। ਵੀਡੀਓ ਚੰਗੀ ਲੱਗੀ, ਸ਼ੇਅਰ ਕਰੋ, ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਆਪਣਾ Tarun Bhartwal, ਪਿਆਰ ਭਰੀ ਸਤਿ ਸ਼੍ਰੀ ਅਕਾਲ।